ਫੇਰ ਆਪ ਜੀ ਦਾ ਸਵਾਗਤ ਕਰਦਾ ਹੈ। ਦੇਖੋ, ਅਸੀਂ ਨਾਭੇ ਬਾਈਪਾਸ ਰੋਡ ਦੇ ਉੱਪਰ ਖੜ੍ਹੇ ਹਾਂ, ਨੇੜੇ ਹੀਰਾ ਪੈਲਸ ਪੈਂਦਾ ਹੈ, ਨਾਲ ਹੀ ਨਜ਼ਦੀਕ ਹੈ ਤੇ ਇਹਦੇ ਨਾਲ ਇੱਕ ਆਹ ਖਾਲੀ ਪਲਾਟ ਪਿਆ, ਜਿਹਦੇ ਵਿੱਚ ਨਾਲਾ ਵੀ ਜਾਂਦਾ ਹੈ। ਸੁਣਨ ਦੇ ਵਿੱਚ ਆਇਆ ਹੈ ਕਿ ਕੱਲ੍ਹ ਮਿਊਂਸਪਲ ਕਮੇਟੀ ਵਾਲੇ ਜੋ ਕਿ ਡੰਗਰ ਪਸ਼ੂਆਂ ਨੂੰ ਫੜ ਕੇ ਸੁਰੱਖਿਅਤ ਜਗ੍ਹਾ ਤੇ ਪਹੁੰਚਾ ਰਹੇ ਸਨ, ਤਾਂ ਜਾਂ ਤਾਂ ਉਹਨਾਂ ਦੀ ਅਣਗਹਿਲੀ ਕਹਿ ਸਕਦੇ ਹਾਂ ਜਾਂ ਕਿਸੇ ਵੀ ਉਹਦੇ ਵਿੱਚ ਕਹਿ ਦਈਏ ਕਿ ਤੁਹਾਨੂੰ ਦਿਖਾਉਂਦੇ ਹਾਂ, ਇੱਕ ਪਸ਼ੂ ਦੀ ਮੌਤ ਹੋਈ ਹੋਈ ਹੈ, ਕਿਵੇਂ ਰੱਸੀ ਦੇ ਨਾਲ ਇਹ ਨੂੜਿਆ ਗਿਆ ਹੋਇਆ ਹੈ। ਆਓ ਚੱਲੀਏ, ਦਿਖਾਉਂਦੇ ਹਾਂ। ਦੇਖੋ, ਆਹ ਇੱਕ ਨਾਲਾ ਜਾ ਰਿਹਾ ਹੈ, ਜੋ ਕਿ ਆਹ ਨਾਭਾ ਬਾਈਪਾਸ ਰੋਡ ਹੈ, ਆਹ ਹੀਰਾ ਪੈਲਸ ਪੈਂਦਾ ਹੈ। ਦੇਖੋ, ਆਹ ਡੰਗਰ ਹੈ, ਦੇਖੋ ਕਿਵੇਂ ਇਸ ਦੀ ਹਾਲਤ ਹੋ ਚੁੱਕੀ ਹੈ ਰੱਸੀ ਨਾਲ ਬੰਨ੍ਹੇ ਹੋਏ ਦੀ। ਸਾਨੂੰ ਕਿਸੇ ਨੇ ਦੱਸਿਆ ਤਾਂ ਅਸੀਂ ਆਏ, ਦੇਖ ਰਹੇ ਹਾਂ ਕਿ ਡੰਗਰ 'ਚ ਹਜੇ ਜਾਨ ਹੈ। ਅਸੀਂ ਰੱਸੀ ਵੱਢਣ ਦੀ ਕੋਸ਼ਿਸ਼ ਕਰਦੇ ਹਾਂ ਕਿਸੇ ਭਾਈ ਨੂੰ ਬੁਲਾ ਕੇ ਕਿ ਹਾਂ, ਇਸ ਦੀ ਵਿਚਾਰੇ ਦੀ ਰੱਸੀ ਵੱਢ ਕੇ ਜਾਨ ਬਚਾਈ ਜਾ ਸਕੇ। ਪਰ ਦੇਖ ਸਕਦੇ ਹੋ ਕਿ ਜਿਹਨੇ ਵੀ ਇਹਨੂੰ ਬੰਨ੍ਹਿਆ ਹੈ ਕਿ ਇਹ ਚੰਗੀ ਗੱਲ ਨਹੀਂ ਹੈ ਕਿ ਕਿਵੇਂ ਵਿਚਾਰਾ ਤੜਫ ਰਿਹਾ ਹੈ ਜਾਨਵਰ। ਦੇਖੋ, ਆਹ ਦੋ ਪਸ਼ੂ ਹੋਰ ਵੀ ਨਾਲ ਖੜ੍ਹੇ ਹਨ, ਪਰ ਦੇਖਦੇ ਹਾਂ ਕਿ ਕਿਵੇਂ ਇਹ ਵਿਚਾਰਾ ਰੱਸਾ ਤੁੜਵਾਵੇਗਾ। ਬਹੁਤ ਔਖਾ ਹੈ ਰੱਸਾ ਤੋੜਨਾ। ਆਓ ਚੱਲੀਏ, ਰੱਸਾ ਤੋੜਦੇ ਹਾਂ ਪਹਿਲਾਂ, ਦਿਖਾਉਂਦੇ ਹਾਂ ਤੁਹਾਨੂੰ। ਦੇਖ ਸਕਦੇ ਹੋ ਕਿ ਇਹ ਦੋ ਢੱਠੇ ਨੇ ਜੋ ਬੰਨ੍ਹੇ ਹੋਏ ਹੈ। ਇੱਕ ਤਾਂ ਬਿਲਕੁਲ ਦੇਖੋ ਕਿਵੇਂ ਤੜਫ ਰਿਹਾ ਨਾਲੇ ਦੇ ਵਿੱਚ ਪਿਆ, ਔਰ ਆਹ ਦੂਸਰਾ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਨਾਲ ਬੰਨ੍ਹਿਆ ਹੋਇਆ ਹੈ। ਪਰ ਦੇਖਦੇ ਹਾਂ, ਜੱਦੋ-ਜਹਿਦ ਕਰਕੇ ਇਹਨਾਂ ਦਾ ਰੱਸਾ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹਾਂ, ਕਿਸੇ ਭੈਣ ਭਾਈ ਨੂੰ ਬੁਲਾਉਂਦੇ ਹਾਂ ਆਸੋਂ ਪਾਸਿਓਂ, ਫਿਰ ਇਹਦਾ ਰੱਸਾ ਖੋਲ੍ਹਦੇ ਹਾਂ। ਇਹ ਆਏ ਹਨ ਵਿਚਾਰੇ ਮਦਦ ਕਰਨ। ਦੇਖ ਸਕਦੇ ਹੋ ਕਿ ਕੱਲ੍ਹ ਦੇ ਕਿਸ ਤਰ੍ਹਾਂ ਤੜਫ ਰਹੇ ਹਨ ਜਾਨਵਰ ਹੈ ਜੋ। ਦੇਖ ਸਕਦੇ ਹੋ ਵਿਚਾਰੇ ਆ ਭਾਈ ਆਏ ਹਨ, ਕਿਵੇਂ ਵਿਚਾਰੇ ਮਦਦ ਕਰਨ ਆਏ ਹਨ। ਇਹਨਾਂ ਨੂੰ ਰੋਡ ਦੇ ਉੱਪਰੋਂ ਬੁਲਾਇਆ ਹੈ ਅਸੀਂ ਕਿ ਆਓ ਸਾਡੀ ਮਦਦ ਕਰੋ, ਆ ਜਾਨਵਰਾਂ ਨੂੰ ਖੁਲ੍ਹਵਾਓ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਨੇ ਇਹ ਹੀਰਾ ਪੈਲਸ ਦੇ ਲਵੇ ਨਾਭੇ ਦੀਆਂ। ਦੇਖੋ ਕਿਸੇ ਦੀ ਅਣਗਹਿਲੀ ਕਾਰਨ ਇਹ ਕਿਸ ਤਰ੍ਹਾਂ ਜਾਨ ਤਿਆਗਣ ਨੂੰ ਪਏ ਹੋਏ ਹਨ। ਦੇਖੋ ਇਹ ਭਾਈ ਵਿਚਾਰੇ ਰੱਸਾ ਤੋੜਨ ਦੀ ਕੋਸ਼ਿਸ਼ ਕਰ ਰਹੇ ਹਨ। ਤੁਸੀਂ ਪਰਾਂ ਰਹੋ ਜੀ, ਇਹ ਭੱਜਣਗੇ ਫਿਰ। ਉਹ ਨਹੀਂ ਉਸਤਾਦ, ਇਹ ਭੱਜਣਗੇ। ਦੇਖ ਸਕਦੇ ਹੋ ਵਿਚਾਰੇ ਹੁਣ ਕਿਵੇਂ ਜੱਦੋ-ਜਹਿਦ ਕਰ ਰਹੇ ਹਨ ਇਹ ਵਿਚਾਰੇ ਭਾਈ। ਬਹੁਤ ਪੁੰਨ ਦਾ ਕੰਮ ਹੈ ਜੇ ਇਹਨਾਂ ਦੀ ਜਾਨ ਬਚਾਈ ਜਾ ਸਕੇ। ਦਿਖਾ ਰਹੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ, ਦੇਖ ਸਕਦੇ ਹੋ।
ਮਾੜਾ ਜਿਹਾ ਡਰਾ ਦਾਂਗੇ, ਐਂ ਮਾਰਦਾ ਤਾਂ ਨਹੀਂ।
ਨਹੀਂ ਮਾਰੂਗਾ ਵੀਰੇ, ਥੱਲਿਓਂ ਇਹ ਰੱਸਾ ਥੱਲਿਓਂ ਵੱਢਣਾ ਪਊਗਾ ਪਹਿਲਾਂ। ਦੇਖ ਸਕਦੇ ਹੋ ਤੁਸੀਂ ਵਿਚਾਰਾ ਕਿਵੇਂ, ਉਹ ਦੇਖੋ ਕਿਵੇਂ ਤੜਫ ਰਿਹਾ ਹੈ। ਦੇਖ ਸਕਦੇ ਹੋ ਕਿਹਦੀ ਇਹ ਅਣਗਹਿਲੀ ਹੈ, ਕੀ ਪ੍ਰਸ਼ਾਸਨ ਦੀ ਹੈ ਜੋ ਕੱਲ੍ਹ ਇਹ ਡੰਗਰ ਪਸ਼ੂ ਫੜਦੇ ਫਿਰ ਰਹੇ ਸਨ। ਕਹਿ ਸਕਦੇ ਹਾਂ ਜੋ ਲੋਕਾਂ ਦੇ ਸੁਣਨ ਚ ਆਇਆ ਹੈ ਕਿ ਕੱਲ੍ਹ ਜੋ ਡੰਗਰ ਪਸ਼ੂਆਂ ਨੂੰ ਫੜਨ ਦਾ ਕੰਮ ਜਾਰੀ ਸੀ ਰੋਡਾਂ ਦੇ ਉੱਪਰੋਂ, ਪਰ ਦੇਖ ਸਕਦੇ ਹੋ ਕਿ ਇਹਨਾਂ ਦੀ ਅਣਗਹਿਲੀ ਕਾਰਨ ਆਹ ਦੇਖੋ ਕਿਵੇਂ ਵਿਚਾਰੇ ਤੜਫ ਰਹੇ ਹਨ ਬੇਜ਼ਬਾਨ ਜਾਨਵਰ। ਦੇਖੋ ਇਹ ਵਿਚਾਰੇ ਇੱਕ ਰੱਸੀ ਖੋਲ੍ਹਣ ਦਾ ਰਾਹਗੀਰ ਨੇ ਵਿਚਾਰੇ, ਦੇਖੋ ਇੱਕ ਆਵਾਜ਼ ਨਾਲ ਭੱਜੇ ਆਏ ਹਨ ਕਿ ਇਨਸਾਨੀਅਤ ਵੀ ਕੋਈ ਚੀਜ਼ ਹੈ।
ਦੇਖ ਸਕਦੇ ਹੋ ਕਿ ਅਕਲਮੰਦੀ ਨਹੀਂ ਹੈ ਜਿਨ੍ਹਾਂ ਨੇ ਵੀ ਇਹ ਕਰਿਆ ਹੈ। ਦੇਖ ਸਕਦੇ ਹੋ, ਇਹ ਨਾਭਾ ਬਾਈਪਾਸ ਰੋਡ ਹੈ। ਦੇਖੋ ਭਾਈ ਹੈ ਜੋ ਰੱਸਾ ਵੱਢਣ ਦੀ ਕੋਸ਼ਿਸ਼ ਕਰ ਰਿਹਾ ਹੈ। ਦੇਖੋ ਵਿਚਾਰਾ ਆਪਣੀ ਜਾਨ ਤੇ, ਉਹ ਜਾਨਵਰ ਹਨ ਕਿਉਂਕਿ ਮਾਰਦੇ ਹਨ। ਦੇਖੋ, ਧੰਨ ਨੇ ਇਹ ਵਿਚਾਰੇ, ਫਿਰ ਵੀ ਇੱਕ ਬੁਲਾਏ ਤੇ ਆਏ ਹਨ। ਜਾਨਵਰ ਦੇ ਲਵੇ ਲੱਗਣਾ ਬਹੁਤ ਔਖਾ ਹੈ ਕਿਉਂਕਿ ਖੁੰਖਾਰ ਹੋਇਆ ਹੋਇਆ ਹੈ, ਕੱਲ੍ਹ ਦਾ ਬੰਨ੍ਹਿਆ ਹੋਇਆ। ਨਹੀਂ ਹੈਗੀ ਜਾਨ, ਹੈਗੀ ਹੈ, ਪਹਿਲਾਂ ਨਹੀਂ ਮਾਰਦਾ। ਦੇਖੋ ਕਿਵੇਂ ਬੰਨ੍ਹੇ ਹੋਏ ਆ। ਦੇਖ ਲਓ ਦੂਸਰਾ ਜਾਨਵਰ ਵਿਚਾਰਾ ਕਿਵੇਂ ਸਾਹ ਲੈ ਰਿਹਾ ਹੈ। ਇਹਦੇ ਮੂੰਹ 'ਚ ਪਾਣੀ ਪਾਓ ਜੀ ਥੱਲੜੇ ਦੇ। ਵਿਚਾਰਾ ਉਹ ਕਿਵੇਂ ਵਿਚਾਰਾ ਜਾਨ ਤੇ ਖੇਡ ਕੇ ਆਪਣੀ ਰੱਸੀ ਵੱਢ ਰਿਹਾ ਹੈ। ਦੇਖ ਸਕਦੇ ਹੋ, ਰੱਸੀ ਤਾਂ ਵੱਢਣੀ ਹੀ ਪਵੇਗੀ। ਵੱਢ ਵੱਢ, ਉਹ ਜੂੰ ਕਸਾਓ ਪਾਊਗਾ ਤਾਂ ਘੇਸਾ ਮਾਰ, ਇੱਥੋਂ ਘੇਸਾ ਮਾਰ। ਡਰਾਣਾ ਇਹਨੂੰ, ਡਰਾਣਾ।
ਹਾਂ, ਉਹਨੂੰ ਪਤਾ ਵੀ ਮੈਨੂੰ ਖੋਲ੍ਹ ਰਹੇ ਨੇ, ਉਹਨੂੰ ਵੀ ਪਤਾ।
ਪਤਾ ਇਹਨੂੰ ਵੀ ਹੈ।
ਜਾਨਵਰ ਨੂੰ ਵੀ ਪਤਾ ਹੁੰਦਾ।
ਉਹ ਕਾਹਨੂੰ ਡੰਡੇ ਹੈ ਜੀ ਵੀਰੇ, ਡਰਾਣਾ। ਦੇਖ ਸਕਦੇ ਹੋ ਜੋ ਕਿ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਨਾਭੇ ਦੀਆਂ, ਕਿਸ ਤਰ੍ਹਾਂ ਇਹ ਬੇਜ਼ਬਾਨਾਂ ਦਾ ਹਾਲ ਕੀਤਾ ਹੈ। ਕੌਣ ਜ਼ਿੰਮੇਦਾਰ ਹੈ ਇਹ ਬੇਜ਼ਬਾਨਾਂ ਦੇ ਜੋ ਤੜਫ ਰਹੇ ਹਨ? ਜਿਹੜੇ ਕੱਲ੍ਹ ਕਾਰਵਾਈ ਕਰ ਰਹੇ ਸਨ ਡੰਗਰ ਪਸ਼ੂ ਫੜਨ ਦੀ, ਕੀ ਉਹ ਜ਼ਿੰਮੇਦਾਰ ਹਨ? ਦੇਖ ਸਕਦੇ ਹੋ ਵਿਚਾਰਾ ਕਿਵੇਂ ਤੜਫ ਰਿਹਾ। ਦੇਖੋ ਉੱਠ ਖੜਿਆ ਹੈ। ਦੇਖੋ ਵਿਚਾਰਾ, ਇੱਕ ਤਾਂ ਛੁਡਾ ਦਿੱਤਾ ਇਹਨਾਂ ਭਾਈਆਂ ਨੇ ਵਿਚਾਰਿਆਂ ਦਾ। ਦੇਖੋ ਇਨਸਾਨੀਅਤ ਇਹ ਹੁੰਦੀ ਹੈ, ਇਨਸਾਨੀਅਤ। ਦੇਖ ਸਕਦੇ ਹੋ ਉੱਠ ਕੇ ਚਲਿਆ ਗਿਆ, ਵਿਚਾਰੇ ਦੀ ਰੱਸੀ ਵੱਢ ਦਿੱਤੀ ਹੈ। ਦੇਖ ਸਕਦੇ ਹੋ ਜੋ Live News Nabha ਆਪ ਜੀ ਨੂੰ ਤਾਜ਼ੀਆਂ ਤਸਵੀਰਾਂ ਦਿਖਾ ਰਿਹਾ ਹੈ ਨਾਭੇ ਬਾਈਪਾਸ ਰੋਡ ਤੇ ਹੀਰਾ ਪੈਲਸ ਦੇ ਬਿਲਕੁਲ ਨਾਲ ਹੀ ਇਹ ਦਿਖਾ ਰਿਹਾ ਤੁਹਾਨੂੰ। ਉਹ ਦੂਸਰਾ ਵੀ ਬੰਨ੍ਹਿਆ ਪਿਆ, ਦੂਸਰਾ ਵੀ ਬੰਨ੍ਹਿਆ ਪਿਆ। ਦੱਸ, ਤਿੰਨ ਪਸ਼ੂ ਨੇ ਇਹ ਬੰਨ੍ਹ ਕੇ ਭੁੱਲ ਗਏ। ਦੇਖੋ ਤੁਸੀਂ, ਇਹ ਤਾਂ ਭੁੱਲ ਗਏ, ਲੇਕਿਨ ਇਹਨਾਂ ਦੀ ਜਾਨ ਨੂੰ ਬਣੀ ਹੋਈ ਹੈ ਜਾਨਵਰਾਂ ਦੀ ਕੱਲ੍ਹ ਦੀ ਰੱਸੀ ਨਾਲ। ਕਿਸ ਤਰ੍ਹਾਂ ਵਿਚਾਰੇ ਦੇਖੋ, ਇੱਕ ਤਾਂ ਸਾਨੂੰ ਐਂ ਸੀ ਕਿ ਕਿਤੇ ਮਰ ਹੀ ਗਿਆ, ਪਰ ਨਹੀਂ, ਦੇਖ ਸਕਦੇ ਹੋ। ਦੇਖੋ ਆਹ ਕਿਸ ਤਰ੍ਹਾਂ ਰੱਸੀ ਪਾਈ ਹੋਈ ਹੈ, ਇੱਕ ਆਹ ਦੂਸਰਾ ਹੈ। ਦੇਖੋ ਇਹ ਭਾਈ ਵਿਚਾਰੇ ਕਿਵੇਂ ਜੱਦੋ-ਜਹਿਦ ਨਾਲ ਉਹਦੀ ਰੱਸੀ ਵੱਢਣ ਦੀ ਕੋਸ਼ਿਸ਼ ਕਰ ਰਹੇ ਹਨ। ਦੇਖ ਸਕਦੇ ਹੋ, ਜਾਨਵਰ ਤਾਂ ਜਾਨਵਰ ਹੀ ਹੈ। ਹਾਂ, ਦੇਖੋ ਵਿਚਾਰਿਆਂ ਦੀ ਇਨਸਾਨੀਅਤ ਹੈ ਇਹ।
ਇਹ ਰਾਹਗੀਰ ਜਾਂਦੇ ਸੀ, ਵਿਚਾਰਿਆਂ ਨੂੰ ਹਾਕ ਮਾਰ ਕੇ ਬੁਲਾਇਆ ਹੈ ਕਿ ਆਜੋ ਭਾਈ, ਇਹ ਭਲੇ ਦਾ ਕੰਮ ਹੈ। ਜੇ ਕਿਸੇ ਦੀ, ਜੇ ਇਹਨਾਂ ਦੀ ਨਾ ਸਮਝੀ ਨਾਲ ਕੱਲ੍ਹ ਜਿਹੜੇ ਵੀ ਬੰਨ੍ਹ ਕੇ ਗਏ ਹਨ, ਕੌਣ ਜ਼ਿੰਮੇਦਾਰ ਹੈ ਇਹਨਾਂ ਦੇ ਵਿਚਾਰਿਆਂ ਦੇ ਤੜਫਣ ਦਾ? ਦੇਖ ਸਕਦੇ ਹੋ। ਦੇਖੋ, ਉਹਨਾਂ ਨੇ ਉਹਦੀ ਵੀ ਰੱਸੀ ਵੱਢ ਦਿੱਤੀ ਹੈ। ਦੇਖੋ, ਇਹ ਭਲੇ ਦਾ ਕੰਮ ਹੈ, ਦੇਖ ਸਕਦੇ ਹੋ ਤੁਸੀਂ। ਦੇਖੋ, ਆਹ ਇੱਕ ਆ ਰਹਿ ਗਿਆ, ਖੁੰਖਾਰ ਜਾਨਵਰ ਹੈ, ਲੇਕਿਨ ਮਾਰਨ ਦੀ ਬਹੁਤ ਕੋਸ਼ਿਸ਼ ਕਰ ਰਿਹਾ ਹੈ। ਕੋਸ਼ਿਸ਼ ਤਾਂ ਵਿਚਾਰਿਆਂ ਨੂੰ ਬੇਨਤੀ ਕਰਕੇ ਇਹੀ ਹੈ ਵੀ ਵੱਢ ਦਿਓ ਭਾਈ ਰੱਸੀ ਇਹਨਾਂ ਦੀ। ਦੇਖ ਸਕਦੇ ਹੋ ਤੁਸੀਂ, ਇਹ ਇਨਸਾਨੀਅਤ ਹੈ, ਇਹ ਭਲੇ ਦਾ ਕੰਮ ਹੈ। ਦੇਖੋ, ਇਹ ਕਾਹਦੀ ਸ਼ਾਬਾਸ਼ ਹੈ ਕਿ ਤੁਸੀਂ ਇੱਥੇ ਬੰਨ੍ਹ ਕੇ ਹੀ ਭੁੱਲ ਗਏ ਇਹਨਾਂ ਨੂੰ, ਕਿ ਕੌਣ ਜ਼ਿੰਮੇਦਾਰ ਹੈ ਇਹਨਾਂ ਦਾ? ਦੇਖ ਸਕਦੇ। ਦੇਖੋ, ਵਿਚਾਰੇ ਡਰਦੇ ਵੀ ਹਨ ਕਿਉਂਕਿ ਖੁੰਖਾਰ ਹੋਇਆ ਹੋਇਆ ਜਾਨਵਰ ਹੈ। ਦੇਖੋ, ਵਿਚਾਰਾ ਇਹ ਰੱਸੀ ਵੱਢਣ ਦੀ ਕੋਸ਼ਿਸ਼ ਕਰੇਗਾ। ਇਹ ਇੱਧਰ ਨੂੰ ਇਹ ਭੱਜੂਗਾ, ਕੋਈ ਗੱਲ ਨਹੀਂ। ਖੋਲ੍ਹ ਦੋ, ਖੋਲ੍ਹ ਦੋ। ਨਹੀਂ, ਕੁਛ ਨਹੀਂ ਕਹਿੰਦਾ, ਐ ਤਾਂ ਜਾਨਵਰ ਨੂੰ ਪਤਾ ਹੁੰਦਾ ਵੀ ਇਹ ਮੈਨੂੰ ਖੋਲ੍ਹ ਰਹੇ ਆ। ਵੀਰੇ, ਵੱਢ ਦਿੰਦਾ ਤਾਂ ਚੰਗੀ ਗੱਲ ਸੀ, ਇਹਦੇ ਗਲ 'ਚ ਫਿਰੀ ਜਾਊਗੀ। ਨਹੀਂ ਰੱਸੀ, ਨਹੀਂ ਰੱਸੀ ਨਾਲ ਲਈ ਫਿਰੀ ਜਾਊਗਾ ਇਹ। ਇਹਨੂੰ ਵੱਢ ਦਿੰਦੇ। ਦੇਖੋ, ਉਹਨੇ ਰੱਸੀ ਖੋਲ੍ਹ ਦਿੱਤੀ ਹੈ ਵਿਚਾਰੇ ਨੇ। ਆ ਜਾਓ ਪਰਾਂ, ਆ ਜਾਓ। ਇਹ ਖੁੱਲ੍ਹ ਗਈ ਰੱਸੀ। ਜਾ ਓਏ, ਚੱਲ, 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 ਚੱਲ। ਇਹਨੂੰ ਐਂ ਆ ਵੀ ਬੰਨ੍ਹਿਆ ਹੋਇਆ ਮੈਂ ਹਜੇ ਵੀ। ਦੇਖੋ, ਆਹ ਰੱਸੀ ਖੋਲ੍ਹ ਦਿੱਤੀ ਹੈ ਵਿਚਾਰਾ। ਦੇਖੋ, ਚੱਲਿਆ ਹੈ। ਇਹ ਭਾਈਆਂ ਦੀ ਦੇਖੋ ਸ਼ਾਬਾਸ਼ੀ, ਦੇਖੋ ਆਹ ਚੱਲਤਾ ਡੰਗਰ, ਦੇਖੋ ਧੰਨ ਨੇ ਵੀਰ। ਦੇਖੋ ਵਿਚਾਰਾ, ਆਹ ਦੇਖੋ ਕਿਵੇਂ ਹੁਣ ਭੱਜਿਆ ਜਾ ਰਿਹਾ ਹੈ ਵਿਚਾਰਾ ਜਾਨਵਰ, ਦੇਖ ਸਕਦੇ ਹੋ, ਉਹ ਗਿਆ। ਆਹ ਵੀਰਾਂ ਦੇ ਸਹਿਯੋਗ ਨਾਲ ਤਿੰਨ ਜਾਨਵਰ ਜੋ ਬੰਨ੍ਹੇ ਹੋਏ ਸੀ, ਇਹਨਾਂ ਨੂੰ ਬੁਲਾ ਕੇ ਇਹਨਾਂ ਨੇ ਵਿਚਾਰਿਆਂ ਨੇ ਹੌਸਲੇ ਨਾਲ ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਤਿੰਨਾਂ ਦੀ ਰੱਸੀ ਵੱਢ ਕੇ ਇੱਕ ਇਨਸਾਨੀਅਤ ਦਾ ਸਬੂਤ ਦਿੱਤਾ ਹੈ। ਸੋ Live News Nabha ਇਹਨਾਂ ਦੀ ਭਾਵਨਾ ਨੂੰ ਦਿਲੋਂ ਸਲਾਮ ਕਰਦਾ ਹੈ। ਸੋ ਆਪ ਜੀ ਦਾ ਧੰਨਵਾਦ ਜੀ।